ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਜਿਹੜੀ ਸਾਰੀ ਕਲੈਕਸ਼ਨ ਰਹਿਣ ਵਾਲੀ ਹੈ ਰਹਿਣ ਵਾਲੀ ਹੈ ਬੁਟੀਕ ਵਰਕ ਦੇ ਸੂਟਾਂ ਦੀ, ਤੇ ਲਾਸਟ ਵਿੱਚ ਥੋੜੇ ਜਿਹੇ ਪਲੇਨ ਪੀਸ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੂਟ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੇ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀ ਹਾਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਠੀਕ ਹੈ ਜੀ, ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਸਾਹਮਣੇ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ, ਆਈਟੀਆਈ ਤੋਂ ਸਾਹਮਣੇ ਓਵਰ ਬ੍ਰਿਜ ਬਣਿਆ ਹੋਇਆ, ਉਹ ਪੂਰਾ ਕ੍ਰਾਸ ਕਰਕੇ ਆਉਣਾ ਪੈਣਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਤੇ ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ। ਉਹਦੀ ਲੈਫਟ ਉਹਦੀ ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਪੁਲ ਦੇ ਨਾਲ ਨਾਲ, ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਲਓ ਜੀ, ਹੁਣ ਅਸੀਂ ਲੱਗੇ ਹਾਂ ਵੀਡੀਓ ਸਟਾਰਟ ਕਰਨ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਪਹਿਲਾਂ ਲੈ ਕੇ ਆਏ ਤੁਹਾਡੇ ਵਾਸਤੇ ਬੁਟੀਕ ਵਰਕ ਦਾ ਸੂਟ, ਨੀਡਲ ਵਰਕ ਦੇ ਵਿੱਚ ਲੈ ਕੇ ਆਏ, ਚੈੱਕ ਕਰੋ ਜੀ। ਹਾਂਜੀ, ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਵਿਸਕੋਸ ਔਰਗੈਂਜ਼ਾ ਦਾ ਸੂਟ। ਇਹ ਰਹੂਗਾ ਜੀ ਵਿਸਕੋਸ ਔਰਗੈਂਜ਼ਾ ਦੇ ਵਿੱਚ, ਬਹੁਤ ਸੋਹਣਾ ਨੈਕ ਵਰਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਨੈਕ ਵਰਕ ਬਣਿਆ ਹੋਇਆ ਜੀ, ਬਹੁਤ ਪਿਆਰਾ ਜਿਹਾ ਨੀਡਲ ਵਰਕ ਹੋਇਆ ਤੇ ਇਹ ਪਿਓਰ ਵਿਸਕੋਸ ਤੇ ਰਹਿਣਾ ਜੀ। ਇਹ ਚੈੱਕ ਕਰੋ ਜੀ, ਇਹ ਵਾਲਾ ਰਹਿਣਾ ਜੀ ਇਹਦਾ ਘੇਰਾ, ਬਹੁਤ ਸੋਹਣਾ ਘੇਰਾ ਰੈਡੀ ਹੋਇਆ ਨੀਚੇ, ਸਿੰਪਲ ਸੋਬਰ ਸੂਟ ਰਹੂਗਾ ਜੀ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ ਤੇ ਇਹਦੀ ਸਲਵਾਰ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਠੀਕ ਹੈ ਜੀ, ਸਲਵਾਰ ਦਾ ਵਰਕ ਵੀ ਤੁਹਾਨੂੰ ਦਿਖਾਵਾਂਗੇ, ਸਲਵਾਰ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਇਹਦਾ। ਲਓ ਜੀ, ਇਹ ਵਾਲਾ ਰਹਿਣਾ ਇਹਦਾ ਸਲਵਾਰ ਦਾ ਵਰਕ, ਦੇਖੋ ਜੀ, ਇਹ ਸਲਵਾਰ ਦਾ ਵਰਕ ਰਹੂਗਾ ਤੇ ਇਹ ਨੈਕ ਦਾ ਵਰਕ ਰਹਿਣ ਵਾਲਾ ਜੀ। ਦੇਖੋ ਜੀ, ਇਹ ਰਹਿਣਾ ਨੈਕ ਦਾ ਵਰਕ ਇਹਦਾ। ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਰੈਡੀ ਹੋ ਕੇ। ਤੇ ਜਿਹੜਾ ਇਹ ਸੂਟ ਰਹਿਣ ਵਾਲਾ ਜੀ, ਇਹ ਪਿਓਰ ਔਰਗੈਂਜ਼ਾ ਤੇ ਰਹੂਗਾ। ਚੈੱਕ ਕਰੋ, ਇਹ ਸਲੀਵਸ ਆਉਣਗੀਆਂ, ਘੇਰਾ ਆਊਗਾ, ਬਹੁਤ ਸੋਹਣਾ ਸੂਟ ਬਣਨਾ ਜੀ। ਪ੍ਰਾਈਸ ਰਹਿਣੀ ਇਹਦੀ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਵਿੱਚ ਤੁਸੀਂ ਇਹ ਨੀਡਲ ਵਰਕ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਕਲਰ ਹੈਗਾ ਸੀ ਇਹ ਗ੍ਰੇ ਜਾਂ ਸਕਾਈ ਬਲੂ ਜੇ ਕਲਰ ਚ ਆਉਂਦਾ ਜੀ ਇਹ ਵਾਲਾ ਕਲਰ, ਤੇ ਦੂਸਰਾ ਕਲਰ ਤੁਸੀਂ ਲੈ ਸਕਦੇ ਹੋ ਇਹਦੇ ਵਿੱਚ ਲੈਮਨ, ਇੱਕ ਇਹਦੇ ਵਿੱਚ ਤੁਹਾਨੂੰ ਲੈਮਨ ਕਲਰ ਮਿਲੂਗਾ। ਦੇਖੋ ਜੀ, ਇਹ ਵਾਲਾ ਤੁਹਾਨੂੰ ਇਹਦੇ ਵਿੱਚ ਲੈਮਨ ਕਲਰ ਮਿਲਣਾ, ਲੈਮਨ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਚੈੱਕ ਕਰੋ ਜੀ, ਇਹਦਾ ਵੀ ਨੀਚੇ ਘੇਰੇ ਤੇ ਵਰਕ ਹੋਇਆ, ਐਦਾਂ ਹੀ ਇਹਦੀਆਂ ਸਲੀਵਸ ਤੇ ਵਰਕ ਹੋਇਆ ਜੀ। ਠੀਕ ਹੈ ਜੀ, ਇਹ ਘੇਰਾ ਨੈਕ ਰਹਿਣ ਵਾਲਾ, ਸਲੀਵਸ ਵੀ ਰਹਿਣਗੀਆਂ ਤੇ ਸਲਵਾਰ ਦੀ ਮੂਹਰੀ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਜੀ। ਐਦਾਂ ਹੀ ਸਲਵਾਰ ਦੀ ਮੂਹਰੀ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਤੇ ਪ੍ਰਾਈਸ ਇਹਦੀ ਵੀ ਸਾਢੇ ਪੰਦਰਾਂ ਸੌ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਰਹਿਣਾ ਇਹਦੀ ਸਲਵਾਰ ਦਾ ਵਰਕ। ਲਓ ਜੀ, ਸਲਵਾਰ ਦਾ ਵਰਕ ਤੁਹਾਨੂੰ ਦਿਖਾਉਣੇ ਆ, ਮੂਹਰੀ ਤੇ ਵਰਕ ਆਊਗਾ ਜੀ। ਇਹ ਸਲਵਾਰ ਦਾ ਵਰਕ ਆਊਗਾ, ਠੀਕ ਹੈ ਜੀ। ਇਹ ਆਊਗਾ ਨੈਕ ਦਾ ਵਰਕ, ਘੇਰੇ ਦਾ ਵਰਕ, ਬਾਹਾਂ ਦਾ ਵਰਕ, ਸਾਰੇ ਤਰ੍ਹਾਂ ਦਾ ਤੁਹਾਨੂੰ ਇਹਦੇ ਉੱਪਰ ਵਰਕ ਮਿਲਣਾ ਜੀ। ਬਹੁਤ ਪਿਆਰਾ ਸੂਟ ਹੈ, ਪਿਓਰ ਵਿਸਕੋਸ ਦੇ ਵਿੱਚ, ਤੇ ਇਹਦੀ ਪ੍ਰਾਈਸ ਵੀ ਸਾਢੇ ਪੰਦਰਾਂ ਸੌ ਰਹਿਣੀ ਹੈ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਬੁਟੀਕ ਵਰਕ ਵਾਲੇ, ਹੋਰ ਵੀ ਜਿਹੜੇ ਮਸ਼ੀਨੀ ਵਰਕ ਵਾਲੇ ਸੂਟ, ਉਹ ਵੀ ਦਿਖਾਵਾਂਗੇ ਤੁਹਾਨੂੰ। ਚੈੱਕ ਕਰੋ ਜੀ, ਪਹਿਲਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਅਸੀਂ ਫੁਲਕਾਰੀ ਦੇ ਵਿੱਚ। ਕਾਫੀ ਡਿਮਾਂਡ ਆ ਰਹੀ ਹੈ ਜੀ ਫੁਲਕਾਰੀ ਦੇ ਸੂਟਾਂ ਦੀ ਤੇ ਪਿਆਰੇ ਵੀ ਬਹੁਤ ਲੱਗਦੇ ਆ ਬਣੀ ਹੋਈ। ਚੈੱਕ ਕਰੋ, ਪਹਿਲਾ ਸੂਟ ਚੈੱਕ ਕਰੋ ਜੀ। ਇਹ ਬਹੁਤ ਸੋਹਣੇ ਸਟੱਫ ਤੇ ਅਸੀਂ ਰੈਡੀ ਕਰਵਾਇਆ, ਬਿਲਕੁਲ ਪਿਓਰ ਕਾਟਨ ਰਹਿਣ ਵਾਲਾ ਜੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਸਟੱਫ ਚੈੱਕ ਕਰ ਲਓ ਜੀ, ਟੈਬੀ ਲਾਈਨਿੰਗ ਦੇ ਵਿੱਚ ਸਟੱਫ ਰਹਿਣਾ, ਕਾਟਨ ਲਾਈਨਾਂ ਦਾ ਵਾਲਾ ਜਿਹੜਾ ਸਟੱਫ ਨਿਊ ਸਟੱਫ ਆ ਰਿਹਾ ਨਾ, ਉਹਦੇ ਉੱਪਰ ਅਸੀਂ ਰੈਡੀ ਕੀਤਾ। ਬਿਲਕੁਲ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਜੀ, ਇਹ ਵਾਲਾ ਬੈਸਟ ਕੁਆਲਿਟੀ ਦਾ ਸਟੱਫ ਹੈ। ਬੜਾ ਸੋਹਣਾ ਨੈਕ ਬਣਿਆ ਜੀ, ਦੇਖੋ ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ, ਨੀਚੇ ਘੇਰਾ ਵੀ ਬਣਿਆ ਹੋਇਆ। ਘੇਰਾ ਇਹਦਾ ਚੌਵੀ ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ, ਘੇਰਾ ਚੌਵੀ ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ ਤੇ ਇਹਦੀ ਲੈਂਥ ਚੁਤਾਲੀ ਤੱਕ ਰਹਿਣੀ ਹੈ। ਤੇ ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਇਹਦੀਆਂ ਸਾਈਡ ਤੇ ਸਲੀਵਸ ਚੈੱਕ ਕਰੋ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਤੇ ਇਹ ਵਾਲੀ ਇਹਦੀ ਬੈਕ ਨੈਕ ਆਉਣੀ ਆ ਜੀ, ਤੇ ਬੈਕ ਨੈਕ ਤੇ ਵੀ ਅਸੀਂ ਵਰਕ ਲੈ ਕੇ ਆਏ ਆ, ਪੂਰਾ ਫੁੱਲ ਹੈਵੀ ਵਰਕ ਲੈ ਕੇ ਆਏ ਦੇਖੋ ਜੀ। ਤੇ ਇਹਦੇ ਨਾਲ ਮਿਲਣੀ ਹੈ ਤੁਹਾਨੂੰ ਆਫ ਵਾਈਟ ਬਾਟਮ, ਬਾਟਮ ਦਾ ਵਰਕ ਵੀ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਇਹਦੀ ਬਾਟਮ ਦਾ ਵਰਕ, ਬਹੁਤ ਪਿਆਰਾ ਵਰਕ ਆ ਬਾਟਮ ਦਾ, ਬਿਲਕੁਲ ਪੂਰਾ ਫੁੱਲ ਹੈਵੀ ਸੂਟ ਲੈ ਕੇ ਆਏ ਆ। ਤੇ ਇੱਕ ਸਟੱਫ ਰਹਿਣਾ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਬਹੁਤ ਹੀ ਸੌਫਟ ਕਾਟਨ ਸਟੱਫ ਰਹਿਣਾ। ਪ੍ਰਾਈਸ ਦਵਾਂਗੇ ਤੁਹਾਨੂੰ ਇਹਦੀ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸੂਟ ਦੇਣ ਵਾਲੇ ਆ ਜੀ ਅਸੀਂ, ਬਹੁਤ ਹੀ ਪਿਆਰਾ ਜਿਹਾ ਸੂਟ। ਲੁੱਕ ਦੇਖੋ, ਤੁਹਾਨੂੰ ਦਿਖਾਵਾਂਗੇ ਕਿੱਦਾਂ ਆਉਣੀ ਹੈ ਸੂਟ ਦੀ ਲੁੱਕ, ਬਹੁਤ ਪਿਆਰੀ ਆਉਣੀ ਹੈ ਜੀ, ਚੈੱਕ ਕਰੋ।
ਗੱਲ ਸੁਣ ਮੇਰੀ ਫੁਲਕਾਰੀ ਸੂਟ ਵਾਲੀਏ, ਨੀ ਮਾਪਿਆਂ ਨੇ ਬੜੇ ਚਾਵਾਂ ਲਾਡਾਂ ਨਾਲ, ਹੋ ਮੈਂ ਨੀ ਸੁਰਮਾ ਬਣਾ ਕੇ ਪਾ ਲੈ ਇਸ ਨੂੰ, ਨੀ ਮੁੰਡਾ ਸੁਪਨੇ ਕੁਆਰੇ ਵਰਗਾ। ਸੱਤ ਰੰਗੀ ਪੀਂਘ ਕੋਕੇ ਵਾਲੀਏ, ਕੈਂਠੇ ਵਾਲਾ ਵੀ ਹੁਲਾਰੇ ਵਰਗਾ।
ਵਿਦਆਊਟ ਦੁਪੱਟਾ ਸੂਟ ਰਹਿਣਾ ਜੀ, ਦੁਪੱਟਾ ਇਹਦੇ ਨਾਲ ਅਟੈਚ ਨਹੀਂ ਹੈ, ਵਿਦਆਊਟ ਦੁਪੱਟਾ ਸੂਟ ਰਹਿਣਾ। ਤੁਸੀਂ ਐਦਾਂ ਸੂਟ ਨੂੰ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਬਣਨਾ ਜੀ, ਕਿਉਂਕਿ ਬੈਕ ਨੈਕ ਵੀ ਦਿੱਤਾ ਹੋਇਆ, ਸਲਵਾਰ ਵਰਕ ਵੀ ਦਿੱਤਾ ਹੋਇਆ ਤੇ ਤੁਹਾਨੂੰ ਬਾਹਾਂ ਦਾ ਵਰਕ ਵੀ ਦਿੱਤਾ ਹੋਇਆ, ਘੇਰੇ ਦਾ ਵਰਕ, ਸਾਰਾ ਫਰੰਟ ਵਰਕ, ਪੂਰਾ ਫੁੱਲ ਹੈਵੀ ਸੂਟ ਆ। ਪ੍ਰਾਈਸ ਸਿਰਫ ਤੁਹਾਨੂੰ ਦੇ ਰਹੇ ਹਾਂ ਗਿਆਰਾਂ ਸੌ, ਠੀਕ ਹੈ ਜੀ। ਇਹਦੇ ਵਿੱਚ ਇੱਕ ਆਊਗਾ ਜੀ ਔਰੰਜ ਰੈਸਟ ਦੇ ਕਲਰ ਦੇ ਵਿੱਚ, ਦੂਸਰਾ ਕਲਰ ਆਉਣਾ ਔਰੰਜ ਰੈਸਟ ਦੇ ਵਿੱਚ ਮਿਲਣਾ। ਇਹ ਵੀ ਬਹੁਤ ਪਿਆਰਾ ਕਲਰ ਹੈ, ਜਿਹੜਾ ਅਸੀਂ ਤੁਹਾਨੂੰ ਵੀਡੀਓ 'ਚ ਦਿਖਾਤਾ ਉਹ ਵਾਲਾ ਕਲਰ ਹੈ ਜੀ।
ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ। ਦੇਖੋ ਜੀ, ਬਹੁਤ ਪਿਆਰੀ ਜੀ ਬਾਟਮ ਰਹਿਣੀ ਇਹਦੇ ਨਾਲ। ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ। ਬਹੁਤ ਪਿਆਰਾ ਸੂਟ ਰਹਿਣਾ। ਪ੍ਰਾਈਸ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਰਹੇ ਆ ਜੀ ਸੂਟ ਦੀ। ਕਲਰ ਚੈੱਕ ਕਰੋ ਜੀ, ਇਹ ਔਰੰਜ ਰੈਸਟ ਜਿਹਾ ਕਲਰ ਹੈ, ਇਹਦਾ ਵੀ ਨੈਕ ਬਣਿਆ ਹੋਇਆ। ਦੇਖੋ ਜੀ, ਬਹੁਤ ਪਿਆਰਾ, ਪੂਰਾ ਫਰੰਟ ਹੈਵੀ ਹੈ, ਘੇਰੇ ਉੱਪਰ ਵਰਕ ਹੈ। ਚੌਵੀ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ ਜੀ। ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ, ਬੈਕ ਨੈਕ ਵੀ ਬਣੀ ਹੋਈ ਹੈ, ਬਹੁਤ ਪਿਆਰੀ ਇਹਦੀ ਬੈਕ ਨੈਕ ਬਣੀ ਹੋਈ ਹੈ। ਚੈੱਕ ਕਰੋ ਜੀ, ਬਹੁਤ ਪਿਆਰੀ ਜੀ। ਤੇ ਇਹਦੇ ਨਾਲ ਜਿਹੜੀ ਤੁਹਾਨੂੰ ਬਾਟਮ ਮਿਲਣੀ ਆ, ਉਹ ਵੀ ਮਿਲਣੀ ਆ ਜੀ ਆਫ ਵਾਈਟ ਦੇ ਵਿੱਚ, ਤੇ ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਨਾ। ਤੁਹਾਨੂੰ ਲੁੱਕ ਦਿਖਾਤੀ ਹੈ ਸੂਟ ਦੀ ਕਿੱਦਾਂ ਦੀ ਆਉਣੀ ਹੈ। ਪ੍ਰਾਈਸ ਦੇ ਰਹੇ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਰੁਪਏ ਦੇ ਵਿੱਚ ਸੂਟ ਪੈਣ ਵਾਲਾ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ। ਬਹੁਤ ਸੋਹਣੇ ਸਟੱਫ ਦੇ ਵਿੱਚ ਅਸੀਂ ਤੁਹਾਨੂੰ ਤਿਆਰ ਕਰਕੇ ਦਿੱਤਾ ਜੀ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਯੂਜ਼ ਹੋਇਆ। ਤੇ ਇਹਦੇ ਵਿੱਚ ਦੋ ਮਹਿਰੂਨ ਕਲਰ ਸਾਡੇ ਕੋਲ, ਇੱਕ ਕਾਪਰ ਰੈਸਟ ਜਿਹਾ ਕਲਰ ਰਹਿਣ ਵਾਲਾ ਜੀ। ਹਾਂਜੀ, ਦੂਸਰਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰੇ ਡਿਜ਼ਾਈਨ 'ਚ ਲੈ ਕੇ ਆਏ ਆ। ਪਿਓਰ ਵਿਕੋਸ ਔਰਗੈਂਜ਼ਾ ਦੇ ਵਿੱਚ ਸਟੱਫ ਰਹਿਣਾ ਤੇ ਤੁਹਾਨੂੰ ਦਿਖਾ ਰਹੇ ਆ ਸੂਟ ਕਿੱਦਾਂ ਦਾ ਸੂਟ ਰਹਿਣਾ ਜੀ। ਐਦਾਂ ਦੇ ਸੂਟ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ, ਚੈੱਕ ਕਰੋ ਜੀ ਵੀਡੀਓ।
ਕਿੱਥੋਂ ਲੈਂਦੀ ਇੰਨੇ ਨਵੇਂ ਸ਼ੇਡ ਸੂਟਾਂ ਦੇ, ਦੇਖੇ ਹੀ ਨੀ ਪਾਏ ਕਦੇ ਕਿਸੇ ਹੋਰ ਦੇ। ਕਤਰ ਦਾ ਕਤਲ ਸ਼ਨੈਲ ਲਾ ਕੇ। ਕਿੱਥੋਂ ਲੈਂਦੀ ਇੰਨੇ ਨਵੇਂ ਸ਼ੇਡ ਸੂਟਾਂ ਦੇ, ਦੇਖੇ ਹੀ ਨੀ ਪਾਏ।
ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਵੀ ਕਿੱਦਾਂ ਸੂਟ ਬਣਨਾ ਤੇ ਬਹੁਤ ਸੋਹਣਾ ਬੁਟੀਕ ਵਰਕ ਦੇ ਵਿੱਚ ਸੂਟ ਰੈਡੀ ਹੋਣਾ ਬਣ ਕੇ, ਵਿਦਆਊਟ ਦੁਪੱਟਾ ਸੂਟ ਰਹਿਣਾ ਜੀ ਤੇ ਬਹੁਤ ਪਿਆਰਾ ਜਿਹਾ ਸੂਟ ਬਣਨਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਦੇਖੋ ਪੂਰੀ ਵਰਕ ਦੀ ਫਿਨਿਸ਼ਿੰਗ ਹੈ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਜੀ ਇਹ ਵਾਲਾ ਸੂਟ। ਚੈੱਕ ਕਰੋ ਜੀ। ਠੀਕ ਹੈ ਜੀ, ਇਹਦੀਆਂ ਤੁਹਾਨੂੰ ਪੂਰੀਆਂ ਫੁੱਲ ਹੈਵੀ ਸਲੀਵਸ ਵੀ ਮਿਲਣਗੀਆਂ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਤੇ ਬੈਕ ਨੈਕ ਵੀ ਮਿਲੂਗੀ ਜੀ। ਇਹ ਵਾਲੀ ਇਹਦੀ ਬੈਕ ਨੈਕ ਆ ਜੀ, ਚੈੱਕ ਕਰੋ ਜੀ, ਇਹ ਬੈਕ ਨੈਕ ਤੇ ਫਲਾਵਰ ਆਉਣਾ। ਠੀਕ ਹੈ ਜੀ, ਬੈਕ ਨੈਕ ਤੇ ਫਲਾਵਰ ਆਉਣਾ, ਬਹੁਤ ਸੋਹਣਾ। ਜੋ ਤੁਸੀਂ ਵੀਡੀਓ ਦੇ ਵਿੱਚ ਸੂਟ ਦੀ ਲੁੱਕ ਦੇਖੀ ਆ, ਉਦਾਂ ਦਾ ਸੂਟ ਬਣਨਾ ਜੀ। ਸਟਿਚਿੰਗ ਵੀ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ, ਜੇਕਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ ਸਾਡੇ ਕੋਲੋਂ। ਤੇ ਇਹ ਵਾਲਾ ਜਿਹੜਾ ਸੂਟ ਦੀ ਪ੍ਰਾਈਸ ਰਹਿਣੀ ਹੈ ਇੱਕ ਹਜ਼ਾਰ ਪੰਜਾਹ ਰਹਿਣੀ ਹੈ ਜੀ ਸੂਟ ਦੀ। ਵਿਕੋਸ ਔਰਗੈਂਜ਼ਾ ਦੇ ਵਿੱਚ ਰਹਿਣਾ ਸੂਟ, ਬਹੁਤ ਪਿਆਰਾ ਜਿਹਾ। ਕਲਰ ਤੁਹਾਨੂੰ ਦਿਖਾ ਦਿੰਦੇ ਆ ਜੀ ਕਿਹੜੇ ਕਿਹੜੇ ਕਲਰ ਅਵੇਲੇਬਲ ਹੈ ਇਹਦੇ ਵਿੱਚ। ਠੀਕ ਹੈ ਜੀ, ਡਿਜ਼ਾਈਨ ਅਸੀਂ ਜੋ ਰੈਡੀ ਕਰਵਾਇਆ ਜੀ, ਇੰਸਟਾ ਦਾ ਬਹੁਤ ਫੇਮਸ ਡਿਜ਼ਾਈਨ ਰਹਿਣ ਵਾਲਾ, ਉਹ ਰੈਡੀ ਕਰਵਾ ਕੇ ਤਾਂ ਇੱਕ ਕਲਰ ਤੁਹਾਨੂੰ ਇਹ ਵਾਲਾ ਪੈਣਾ ਸੀ ਪੀਚ ਕਲਰ ਦੇ ਵਿੱਚ। ਦੂਸਰਾ ਕਲਰ ਚੈੱਕ ਕਰੋ ਜੀ, ਇਹ ਮਾਊਸ ਜੀ ਸ਼ੇਡ ਵਿੱਚ ਗ੍ਰੇ ਜੀ ਲਾਈਟ ਜੀ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ। ਸਾਰੇ ਕਲਰ ਇੰਗਲਿਸ਼ ਹੀ ਰਹਿਣੇ ਆ ਜੀ ਇਹਦੇ ਵਿੱਚ। ਦੇਖੋ ਜੀ, ਦੂਸਰਾ ਕਲਰ ਚੈੱਕ ਕਰੋ ਜੀ। ਆ ਪ੍ਰਾਈਸ ਇਹਦੀ ਸੂਟ ਦੀ ਰਹਿਣ ਵਾਲੀ ਸੀ ਇੱਕ ਹਜ਼ਾਰ ਪੰਜਾਹ ਰੁਪਏ। ਦੇਖੋ ਜੀ, ਦੂਸਰਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ।
ਲਓ ਜੀ, ਇਹ ਵੀ ਚੈੱਕ ਕਰੋ ਜੀ, ਡਿਜ਼ਾਈਨ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ, ਕਲਰ ਹੈ, ਫਿਨਿਸ਼ਿੰਗ ਵੀ ਪੂਰੀ ਹੈ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਇਹ ਵਾਲੇ ਸੂਟ ਦੀ। ਤੇ ਇਹ ਵਾਲੀ ਆਉਣੀ ਹੈ ਜੀ ਦੀ ਬੈਕ ਨੈਕ, ਦੇਖ ਸਕਦੇ ਹੋ ਬੈਕ ਨੈਕ ਆਉਣੀ ਹੈ ਜੀ, ਪੂਰੀਆਂ ਫੁੱਲ ਹੈਵੀ ਇਹਦੀਆਂ ਸਲੀਵਸ ਬਣੀਆਂ ਹੋਈਆਂ, ਸਲੀਵਸ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਰਹਿਣੀਆਂ ਇਹਦੀਆਂ ਸਲੀਵਸ ਜੀ, ਇਹ ਸਲੀਵਸ ਰਹਿਣ ਵਾਲੀਆਂ ਜੀ। ਪ੍ਰਾਈਸ ਰਹਿਣੀ ਹੈ ਜੀ ਇੱਕ ਹਜ਼ਾਰ ਪੰਜਾਹ, ਇਹ ਵਾਲੇ ਸੂਟ ਦੀ ਪ੍ਰਾਈਸ ਇੱਕ ਹਜ਼ਾਰ ਪੰਜਾਹ ਰਹਿਣੀ ਹੈ ਜੀ। ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ, ਸਿੰਪਲ ਸੋਬਰ ਜਿਹਾ, ਠੀਕ ਹੈ ਜੀ। ਤੇ ਇਹ ਇੱਕ ਇਹ ਵਾਲਾ ਕਲਰ ਰਹਿਣਾ ਸੀ ਤੁਹਾਡਾ, ਤੇ ਦੂਸਰਾ ਕਲਰ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਇਹ ਆਊਗਾ ਜੀ ਗਾਜਰੀ ਸ਼ੇਡ ਦੇ ਵਿੱਚ। ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਗਾਜਰੀ ਸ਼ੇਡ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਥੋੜਾ ਡਾਰਕ ਆ ਗਿਆ ਗਾਜਰੀ ਜਿਹਾ, ਬਹੁਤ ਪਿਆਰਾ ਲੱਗਦਾ ਸੂਟ ਬਣਿਆ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਜੀ ਵਰਕ ਦੀ। ਇਹ ਰਹਿਣੀ ਹੈ ਜੀ ਇਹਦੀ ਬੈਕ ਨੈਕ, ਠੀਕ ਹੈ ਜੀ, ਬੈਕ ਨੈਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਇੱਕ ਹਜ਼ਾਰ ਰੁਪਏ ਪੰਜਾਹ ਦੀ ਰਹਿਣੀ ਪ੍ਰਾਈਸ। ਦੇਖੋ ਜੀ, ਅੱਗੇ ਫੈਸਟੀਵਲ ਸੀਜ਼ਨ ਆ ਰਿਹਾ, ਫੈਸਟੀਵਲ ਸੀਜ਼ਨ ਦੇ ਲਈ ਤੁਸੀਂ ਇਦਾਂ ਦੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਤੇ ਸਿੰਪਲ ਸੋਬਰ ਜਿਹੇ ਸੂਟ ਰੈਡੀ ਕਰ ਸਕਦੇ ਹੋ ਅੱਗੇ ਫੰਕਸ਼ਨਾਂ ਦੇ ਲਈ, ਬਹੁਤ ਪਿਆਰੇ ਬਣਦੇ ਆ ਜੀ। ਤੇ ਇੱਕ ਇਹ ਵਾਲਾ ਕਲਰ ਸੀ, ਦੂਸਰਾ ਕਲਰ ਦੇਖੋ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਰਹਿਣਾ, ਪਿਸਤਾ ਸ਼ੇਡ ਦੇ ਵਿੱਚ ਆਉਣਾ ਜੀ, ਥੋੜਾ ਡਾਰਕ ਪਿਸਤਾ ਕਹਿ ਸਕਦੇ ਹਾਂ ਆਪਾਂ ਇਹਨੂੰ। ਕਲਰ ਬਹੁਤ ਪਿਆਰੇ ਰਹਿਣ ਵਾਲੇ ਇਹਨਾਂ ਸੂਟਾਂ ਦੇ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ, ਦੇਖੋ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ ਵੀ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਆਉਣ ਵਾਲੀ ਹੈ। ਇਹ ਵਾਲਾ ਆਉਣਾ ਬੈਕ ਤੇ ਫਲਾਵਰ, ਇਹ ਬੈਕ ਰਹਿਣਾ ਜੀ ਫਲਾਵਰ, ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ ਬਹੁਤ ਪਿਆਰੀਆਂ ਜੀ, ਇਹਦੀਆਂ ਸਲੀਵਸ ਬਣੀਆਂ ਹੋਈਆਂ। ਲਓ ਜੀ, ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ ਰੁਪਏ। ਸਾਡੀ ਸਿਰਫ ਜੈਨੂਅਲ ਜੀ ਪ੍ਰਾਈਸ ਹੁੰਦੀ ਹੈ, ਪੰਦਰਾਂ ਸੌ ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਰਹਿਣਾ ਪਿਸਤਾ, ਲਾਈਟ ਜਾਂ ਅੰਗੂਰੀ ਜਿਹਾ ਕਲਰ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਵੀ ਕਲਰ ਬਹੁਤ ਪਿਆਰਾ ਰਹਿਣ ਵਾਲਾ ਜੀ। ਲਓ ਚੈੱਕ ਕਰੋ ਦੂਸਰਾ ਕਲਰ। ਲਓ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ ਇਹ, ਚੈੱਕ ਕਰੋ ਜੀ। ਠੀਕ ਹੈ ਜੀ, ਲਾਈਟ ਚਾਰਟ ਦੇ ਵਿੱਚ ਰਹਿਣਾ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਇਹ ਰਹਿਣੀਆਂ ਸਲੀਵਸ ਇਹਦੀਆਂ, ਬਹੁਤ ਪਿਆਰੀਆਂ ਸਲੀਵਸ ਬਣੀਆਂ ਹੋਈਆਂ। ਇਹ ਬੈਕ ਨੈਕ ਬਣੀ ਹੋਈ ਹੈ ਜੀ, ਬਹੁਤ ਪਿਆਰੀ ਜੀ ਬੈਕ ਨੈਕ ਹੈ। ਤੇ ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ ਦੇ ਵਿੱਚ। ਪਾਰਟੀ ਵੇਅਰ ਸੂਟ ਰੈਡੀ ਕਰ ਲਓ ਜੀ ਫੈਸਟੀਵਲ ਦੇ, ਆਉਣ ਵਾਲੇ ਫੈਸਟੀਵਲ ਦੇ ਲਈ। ਤੇ ਸੋਹਣੇ ਸੋਹਣੇ ਤੁਹਾਡੇ ਵਾਸਤੇ ਸੂਟ ਲੈ ਕੇ ਆਉਣੇ ਆ ਜੋ ਇਸ ਤਰ੍ਹਾਂ ਦੇ ਕਾਫੀ ਫੇਮਸ ਹੁੰਦੇ ਆ ਡਿਜ਼ਾਈਨ, ਤੇ ਪ੍ਰਾਈਸ ਵੀ ਬਿਲਕੁਲ ਤੁਹਾਨੂੰ ਅਸੀਂ ਸੋਬਰ ਹੀ ਦਿੰਦੇ ਆ ਜੀ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਅਗਲਾ ਡਿਜ਼ਾਈਨ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ। ਲਓ ਜੀ, ਚੈੱਕ ਕਰੋ ਜੀ, ਅਗਲਾ ਡਿਜ਼ਾਈਨ ਰਹੂਗਾ ਜੋ ਸਟੱਫ ਰਹਿਣਾ ਪ੍ਰੀਮੀਅਮ ਕੁਆਲਿਟੀ ਦਾ ਰਹਿਣਾ ਜੀ, ਚੈੱਕ ਬਰਬਰੀ ਦੇ ਵਿੱਚ, ਕਾਟਨ ਚੈੱਕ ਬਰਬਰੀ ਹੈ ਜੀ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਜੀ, ਜੋ ਪੈਨਲ ਜਾ ਰਿਹਾ, ਪੈਨਲ ਦੇ ਵਿੱਚ ਵੀ ਵਰਕ ਹੈ, ਨੀਚੇ ਘੇਰੇ ਉੱਪਰ ਵੀ ਵਰਕ ਰਹਿਣ ਵਾਲਾ। ਵਰਕ ਦੀ ਫਿਨਿਸ਼ਿੰਗ ਦੇਖੋ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਸਾਈਡਾਂ ਤੇ ਵਰਕ ਬਹੁਤ ਸੋਹਣਾ ਵਰਕ ਹੋਇਆ ਹੈ। ਆਹ ਵਾਲਾ ਚੈੱਕ ਕਰੋ ਜੀ, ਜੋ ਪੈਨਲਸ ਬਣੇ ਹੋਏ ਆ, ਪੈਨਲਸ ਦਾ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਜੀ। ਇਹ ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੇ, ਜੋ ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ, ਲੈਂਥ ਜਿੰਨੀ ਮਰਜ਼ੀ ਰੱਖੋ ਇਹਦੀ। ਇਹ ਬਣੀਆਂ ਹੋਈਆਂ ਸਲੀਵਸ ਤੇ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਸਲਵਾਰ ਦਾ ਵਰਕ ਵੀ, ਇਹ ਸਲਵਾਰ ਤੇ ਵਰਕ ਵੀ ਆਊਗਾ। ਇਹ ਸਲਵਾਰ ਦਾ ਵਰਕ ਰਹਿਣ ਵਾਲਾ ਜੀ ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇਹਦੀ ਸਿਰਫ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਤੁਸੀਂ ਪੂਰਾ ਫੁੱਲ ਹੈਵੀ ਸੂਟ ਬਾਈ ਕਰ ਸਕਦੇ ਹੋ। ਕਲਰ ਰਹਿਣਾ ਜੀ ਪੀਚ ਜਾਂ ਪਿੰਕ ਕਲਰ, ਪਿੰਕ ਪੀਚ ਗਾਜਰੀ ਜਿਹਾ ਕਲਰ ਰਹਿਣਾ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ ਇਹਦੇ ਵਿੱਚ। ਅਗਲਾ ਕਲਰ ਚੈੱਕ ਕਰੋ, ਲਾਈਟ ਔਰੰਜ ਜੀ, ਮਿੱਠਾ ਜਿਹਾ ਕਲਰ ਹੈ ਜੀ, ਲਾਈਟ ਔਰੰਜ ਜੀ ਸ਼ੇਡ ਦੇ ਵਿੱਚ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਸਿੰਪਲ ਸੋਬਰ ਜੇ ਬਹੁਤ ਪਿਆਰੇ ਜਿਹੇ ਡਿਜ਼ਾਈਨਾਂ ਵਿੱਚ ਸੂਟ ਰੈਡੀ ਕਰਵਾਏ ਆ। ਦੇਖੋ ਜੀ, ਬਹੁਤ ਪਿਆਰਾ ਪਿਆਰਾ ਸੂਟ ਰਹਿਣ ਵਾਲਾ ਜੀ, ਠੀਕ ਹੈ। ਕਲਰ ਵੀ ਬਹੁਤ ਪਿਆਰਾ। ਇਹ ਰਹਿਣੀਆਂ ਇਹਦੀਆਂ ਸਲੀਵਸ, ਠੀਕ ਹੈ ਜੀ। ਤੇ ਕਾਟਨ ਚੈੱਕ ਬਰਬਰੀ ਆ, ਸਟੱਫ ਬਹੁਤ ਸੌਫਟ ਵਧੀਆ ਕੁਆਲਿਟੀ ਦਾ ਸਟੱਫ ਲਗਾਇਆ ਹੋਇਆ ਤੇ ਇਹ ਵਾਲਾ ਰਹਿਣਾ ਜੀ ਇਹ ਸਲਵਾਰ ਦਾ ਵਰਕ ਤੇ ਪ੍ਰਾਈਸ ਦੇ ਰਹੇ ਆ ਤੁਹਾਨੂੰ ਸਿਰਫ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਪਿਆਰਾ ਜਿਹਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਡਿਜ਼ਾਈਨ ਚੈੱਕ ਕਰਵਾ ਰਹੇ ਹਾਂ ਤੁਹਾਨੂੰ। ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਆਏ ਸਾਡੇ ਕੋਲੇ ਸੂਟ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ। ਲਓ ਜੀ, ਅਗਲਾ ਚੈੱਕ ਕਰੋ ਜੀ, ਕਲਰ ਵਾਈਨ ਸ਼ੇਡ ਦੇ ਵਿੱਚ ਆਉਣਾ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਸੂਟ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਸਲੀਵਸ ਵੀ ਰੈਡੀ ਆ, ਸਲਵਾਰ ਦਾ ਵਰਕ ਵੀ ਮਿਲੂਗਾ ਜੀ। ਸਲੀਵਸ ਵੀ ਰੈਡੀ ਆ, ਸਲਵਾਰ ਦਾ ਵਰਕ ਵੀ ਮਿਲੂਗਾ। ਪੂਰਾ ਫੁੱਲ ਹੈਵੀ ਸੂਟ ਹੈ ਤੇ ਸਟੱਫ ਵੀ ਬਹੁਤ ਬੈਸਟ ਵਾਲਾ ਜੀ। ਕਾਟਨ ਬਰਬਰੀ ਰਹਿਣ ਵਾਲੀ ਹੈ ਜੀ। ਇਹ ਵਾਲੀ ਰਹਿਣੀ ਹੈ ਸਲਵਾਰ ਦਾ ਵਰਕ ਤੇ ਪ੍ਰਾਈਸ ਸਿਰਫ ਸਾਢੇ ਨੌ ਸੌ ਦੇ ਰਹੇ ਹਾਂ ਜੀ ਤੁਹਾਨੂੰ ਇਹ ਸੂਟ ਦਾ। ਸਾਢੇ ਨੌ ਸੌ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੀ ਚਲੋ ਅੱਜ ਦੇ ਡਿਜ਼ਾਈਨ। ਅਗਲਾ ਕਲਰ ਆਊਗਾ ਜੀ ਗਾਜਰੀ ਸ਼ੇਡ ਦੇ ਵਿੱਚ। ਲਓ, ਇਹ ਗਾਜਰੀ ਸ਼ੇਡ ਦੇ ਵਿੱਚ ਆਉਣਾ, ਬਹੁਤ ਸੋਹਣਾ ਵਰਕ ਹੋਇਆ ਜੀ ਇਹਦੇ ਉੱਪਰ ਵੀ। ਲਓ, ਕਾਟਨ ਚੈੱਕ ਬਰਬਰੀ ਹੈ, ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਵਰਕ ਵੀ ਪੂਰਾ ਫੁੱਲ ਹੈਵੀ ਹੋਇਆ ਹੋਇਆ। ਦੇਖੋ ਜੀ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ ਇਹ। ਠੀਕ ਹੈ ਜੀ, ਵੇਖੋ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਬਾਕੀ ਜੋ ਸ਼ੇਡ ਹੋਈ ਹੈ, ਕਲਰ ਦੇ ਵਿੱਚ ਸ਼ੇਡ ਹੋਈ ਹੈ, ਬਹੁਤ ਸੋਹਣਾ ਕਲਰ ਬਣਿਆ ਹੋਇਆ ਤੇ ਸੂਟ ਵੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ। ਤੇ ਆਹ ਵਾਲਾ ਚੈੱਕ ਕਰੋ ਜੀ, ਇਹਦੀਆਂ ਰਹਿਣੀਆਂ ਇਹ ਸਲਵਾਰ ਦਾ ਵਰਕ ਆਊਗਾ ਜੀ, ਇਹ ਆਊਗਾ ਜੀ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਦਾ ਵਰਕ ਆਉਣਾ ਵਾਲਾ ਸੀ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ, ਬਹੁਤ ਪਿਆਰੇ ਪਿਆਰੇ ਕਲਰਾਂ ਵਿੱਚ ਰਹਿਣੇ ਅੱਜ ਦੇ ਸੂਟ। ਵਰਕ ਵੀ ਬਹੁਤ ਪਿਆਰਾ, ਪ੍ਰਾਈਸ ਸਾਢੇ ਨੌ ਸੌ ਰੁਪਿਆ ਰਹਿਣ ਵਾਲੀ ਹੈ ਜੀ। ਅਗਲਾ ਚੈੱਕ ਕਰੋ ਜੀ, ਇਹਦੇ ਚ ਆਊਗਾ ਵਾਈਨ ਸ਼ੇਡ ਦੇ ਵਿੱਚ, ਲਵੰਡਰ ਸ਼ੇਡ ਆਉਣਾ ਜੀ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ ਕਲਰ। ਲਓ, ਬਹੁਤ ਸੋਹਣਾ ਵਰਕ ਹੋਇਆ ਜੀ। ਦੇਖੋ, ਸਿੰਪਲ ਸੋਬਰ ਵਰਕ ਹੈ। ਡਿਜ਼ਾਈਨ ਦੇਖੋ ਜੀ, ਘੇਰੇ ਦਾ ਡਿਜ਼ਾਈਨ ਦੇਖੋ, ਘੇਰਾ ਦੇਖੋ, ਬਹੁਤ ਸੋਹਣਾ ਘੇਰਾ ਰੈਡੀ ਹੋਇਆ ਇਹਦਾ। ਠੀਕ ਹੈ ਜੀ, ਸਲੀਵਸ ਵੀ ਰਹਿਣੀਆਂ, ਸਲਵਾਰ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ, ਲਾਈਟ ਲਵੰਡਰ ਕਲਰ ਰਹਿਣ ਵਾਲਾ ਜੀ। ਦੇਖੋ ਜੀ, ਇਹ ਵਾਲਾ ਆਊਗਾ ਜੀ ਸਲਵਾਰ ਦਾ ਵਰਕ। ਲਓ, ਇਹ ਸਲਵਾਰ ਦਾ ਵਰਕ ਆਉਣਾ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਅਗਲਾ ਕਲਰ ਤੁਹਾਨੂੰ ਚੈੱਕ ਕਰਵਾਉਣੀ ਇਹਦੇ ਵਿੱਚ। ਲਓ, ਅਗਲਾ ਆਊਗਾ ਜੀ ਗ੍ਰੇ ਕਲਰ। ਲਓ ਜੀ, ਇਹ ਆਉਣ ਵਾਲਾ ਗ੍ਰੇ ਕਲਰ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਗ੍ਰੇ ਕਲਰ ਦੇ ਵਿੱਚ। ਘੇਰੇ ਦਾ ਵਰਕ ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਇਹਦੀਆਂ ਤੇ ਨਾਲ ਤੁਹਾਨੂੰ ਸਲਵਾਰ ਦਾ ਵਰਕ ਵੀ ਮਿਲਣ ਵਾਲਾ ਜੀ। ਲਓ, ਇਹ ਸਲਵਾਰ ਦਾ ਵਰਕ ਮਿਲੂਗਾ ਜੀ ਤੁਹਾਨੂੰ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਡਿਜ਼ਾਈਨ ਤੁਹਾਨੂੰ ਚੈੱਕ ਕਰਵਾਉਣੇ ਆ। ਡਿਜ਼ਾਈਨ ਬਹੁਤ ਪਿਆਰੇ ਜਿਹੇ ਲੈ ਕੇ ਆਏ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਕੈਮਰਿਕ ਦੇ ਉੱਪਰ, ਪ੍ਰੀਮੀਅਮ ਕੁਆਲਿਟੀ ਦੀ ਕੈਮਰਿਕ ਹੈ, ਬਹੁਤ ਬੈਸਟ ਵਾਲੀ ਵਾਈਨ ਸ਼ੇਡ ਹੈ। ਘੇਰਾ ਬਣਨਾ ਜੀ ਬਹੁਤ ਸੋਹਣਾ, ਚਾਕਾਂ ਦੇ ਉੱਪਰ ਵਰਕ ਆਉਣਾ ਹੈ, ਇੱਕ ਇੱਧਰ ਚਾਕ ਆਉਣਾ, ਇੱਕ ਇੱਧਰ ਆਉਣਾ। ਬਹੁਤ ਸੋਹਣਾ ਸੂਟ ਬਣਨਾ ਡਿਜ਼ਾਈਨ ਕਰਕੇ ਜੀ। ਤੇ ਇਹ ਵਾਲੀਆਂ ਆਉਣੀਆਂ ਜੀ ਇਹਦੀਆਂ ਸਲੀਵਸ ਤੇ ਪੂਰਾ ਫੁੱਲ ਹੈਵੀ ਸੂਟ ਆ। ਵਰਕ ਦੀ ਫਿਨਿਸ਼ਿੰਗ ਤਾਂ ਤੁਸੀਂ ਦੇਖ ਸਕਦੇ ਹੋ, ਦੇਖੋ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਅੱਠ ਸੌ। ਇਹ ਰਹਿਣਾ ਜੀ ਸਾਢੇ ਅੱਠ ਸੌ ਦੇ ਵਿੱਚ ਸੂਟ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਇਹ ਆਇਆ ਜੀ ਸਾਡੇ ਕੋਲੇ ਪੈਚ ਵਰਕ ਵਾਲਾ, ਇਹਦੇ ਨਾਲ ਦੇ ਸੂਟ ਹੋ ਗਿਆ ਸੇਲ, ਇੱਕ ਸੂਟ ਬਾਕੀ ਬਚਿਆ ਜੀ। ਲਓ, ਇਹ ਆਇਆ ਜੀ ਪੈਚ ਵਰਕ ਦੇ ਉੱਪਰ, ਸਟਾਫ ਬਿਲਕੁਲ ਫਾਈਨ ਲੱਗਿਆ ਹੋਇਆ, ਲਾਈਨਾਂ ਵਾਲਾ ਸਟਾਫ ਹੈ ਜੀ ਇਹਦੇ ਉੱਪਰ। ਲਓ, ਬਹੁਤ ਸੋਹਣਾ ਸੂਟ ਬਣਿਆ ਹੋਇਆ ਪੈਚ ਵਰਕ ਵਾਲਾ। ਦੇਖੋ, ਇਹ ਪੈਚ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਚੈੱਕ ਕਰੋ ਜੀ, ਇਹਦੀ ਪ੍ਰਾਈਸ ਰਹਿਣੀ ਹੈ ਨੌ ਸੌ ਰੁਪਏ। ਠੀਕ ਹੈ ਜੀ, ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਦੇ ਉੱਪਰ ਵਰਕ ਹੋਇਆ ਜੀ ਇਹਦਾ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਇਹਦਾ, ਫਿਨਿਸ਼ਿੰਗ ਹੈ, ਸਟਾਫ ਬਿਲਕੁਲ ਫਾਈਨ ਵਾਲਾ। ਨਜ਼ਦੀਕ ਤੋਂ ਦੇਖ ਲਓ ਜੀ, ਲਾਈਨਾਂ ਵਾਲਾ ਬਿਲਕੁਲ ਬੈਸਟ ਕੁਆਲਿਟੀ ਦਾ ਸਟਾਫ ਯੂਜ਼ ਹੋਇਆ, ਵਿਦਆਊਟ ਲਾਈਨਿੰਗ ਬਣਨਾ ਸੂਟ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਜੀ ਨੌ ਸੌ ਰੁਪਏ।
ਨੌ ਸੌ ਰੁਪਏ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ ਸਾਡੇ ਕੋਲੋਂ। ਅਗਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਮਾਊਸ ਕਲਰ ਦੇ ਵਿੱਚ। ਲਓ ਜੀ, ਇੱਕ ਪਿੰਕ ਪੀਚ ਕਲਰ ਦੇ ਵਿੱਚ ਆਊਗਾ। ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ, ਬਹੁਤ ਸਾਰੀਆਂ ਭੈਣਾਂ ਦੀ ਇਹ ਵਾਲੇ ਡਿਜ਼ਾਈਨ ਦੀ ਡਿਮਾਂਡ ਰਹਿੰਦੀ ਹੈ। ਵਾਈਟ ਸੂਟ ਵੀ ਲੈ ਕੇ ਆਉਣੇ ਆ, ਪਰ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਆਉਂਦੀ ਹੈ ਲਾਈਨਿੰਗ ਦੀ, ਪਰ ਇਹ ਵਾਲਾ ਸੂਟ ਅਸੀਂ ਲੈ ਕੇ ਆ ਥੋੜ੍ਹਾ ਜਿਹਾ ਕਲਰਫੁੱਲ, ਕਿਉਂਕਿ ਲਾਈਨਿੰਗ ਤੋਂ ਬਿਨਾਂ ਸੂਟ ਬਣ ਜੇ ਤੁਹਾਡਾ। ਪੂਰਾ ਫੁੱਲ ਹੈਵੀ ਫਰੰਟ ਬਣਿਆ ਹੋਇਆ। ਦੇਖੋ ਜੀ, ਸ਼ਰਟ ਦਾ ਫਰੰਟ ਰਹਿਣਾ ਜੀ ਪੂਰਾ ਫੁੱਲ ਹੈਵੀ, ਸਾਈਡ ਤੋਂ ਇਹਦੀਆਂ ਸਲੀਵਸ ਉਤਰਨੀਆਂ ਕਿਉਂਕਿ ਪੂਰੇ ਉੱਪਰ ਹੀ ਵਰਕ ਹੋਇਆ। ਤੇ ਇਹ ਵਾਲਾ ਤੁਹਾਨੂੰ ਮਿਲਣਾ ਜੀ ਬਾਟਮ ਦਾ ਵਰਕ। ਠੀਕ ਹੋ ਜੀ, ਇਹ ਬਾਟਮ ਦਾ ਵਰਕ ਮਿਲਣਾ ਜੀ ਤੇ ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣੀ ਆ। ਠੀਕ ਹੈ ਜੀ, ਇਹ ਬਾਟਮ ਦਾ ਵਰਕ ਹੈ, ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣੀ ਆ ਜੀ। ਤੇ ਇਹਦੇ ਵਿੱਚ ਇੱਕ ਕਲਰ ਮਿਲਣਾ ਤੁਹਾਨੂੰ ਮਾਊਸ ਕਲਰ। ਲਓ ਜੀ, ਇਹ ਮਿਲਣਾ ਤੁਹਾਨੂੰ ਇਹਦੇ ਵਿੱਚ ਮਾਊਸ ਕਲਰ, ਇਹਦੀ ਪ੍ਰਾਈਸ ਵੀ ਸਾਢੇ ਅੱਠ ਸੌ ਰਹਿਣੀ ਆ। ਕਾਟਨ ਚੈੱਕ ਬਰਬਰੀ ਦੇ ਉੱਪਰ ਰੈਡੀ ਆ ਜੀ ਇਹ। ਲਓ, ਇਹਦਾ ਪੂਰਾ ਫਰੰਟ ਪੂਰਾ ਹੈਵੀ ਬਣਿਆ ਹੋਇਆ, ਪੂਰਾ ਫਰੰਟ ਹੈਵੀ ਬਣਿਆ ਹੋਇਆ, ਚੈੱਕ ਕਰੋ ਜੀ ਫਰੰਟ ਇਹਦਾ। ਠੀਕ ਹੈ ਜੀ, ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ ਤੇ ਇਹਦੇ ਆਉਣਾ ਸਲਵਾਰ ਦਾ ਵਰਕ। ਲਓ, ਇਹ ਸਲਵਾਰ ਦਾ ਵਰਕ ਆਉਣਾ ਤੇ ਸਲੀਵਸ ਰਹਿਣੀਆਂ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਬਣਨਾ, ਇਹ ਸਲਵਾਰ ਦਾ ਵਰਕ ਹੈ, ਪ੍ਰਾਈਸ ਰਹਿਣੀ ਸਾਢੇ ਅੱਠ ਸੌ ਰੁਪਏ ਦੀ। ਕੇਵਲ ਦੇਖੋ ਜੀ ਚੈਸਟ ਵਰਕ ਹੈ, ਇਹ ਵੀ ਇੱਕ ਲਾਸਟ ਸੂਟ ਬਚਿਆ ਸਾਡੇ ਕੋਲੇ। ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਗਰਲਿਸ਼ ਲੁੱਕ ਦੇ ਵਿੱਚ ਆਉਣਾ। ਇਹ ਉੱਪਰ ਆਊਗਾ ਨੈਕ ਦੇ ਉੱਪਰ ਵਰਕ। ਜਦੋਂ ਇਹ ਸੂਟ ਬਣ ਜਾਂਦਾ ਜੀ ਬਹੁਤ ਸੋਹਣਾ ਬਣਦਾ ਰੈਡੀ ਹੋ ਕੇ, ਕਿਉਂਕਿ ਚੈਸਟ ਪੂਰੀ ਭਰੀ ਭਰੀ ਲੱਗਦੀ ਹੈ ਵਰਕ ਵਾਲੀ। ਤੇ ਇਹ ਵਾਲੀਆਂ ਰਹਿਣੀਆਂ ਜੀ ਪੂਰੀਆਂ ਬੈਲ ਸਲੀਵਸ ਬਣਨਗੀਆਂ, ਬਹੁਤ ਪਿਆਰਾ ਸੂਟ ਬਣ ਜਾਂਦਾ ਜੀ, ਇਹ ਬੈਲ ਸਲੀਵਸ ਬਣਨਗੀਆਂ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇਹਦੀ ਸਾਢੇ ਛੇ ਸੌ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।